ਸ਼ੀ ਦਰਬਾਰ ਸਾਹਿਬ ਨੂੰ ਬੰਬ ਦੇ ਨਾ ਉਡਾਉਣ ਦੀਆਂ ਧਮਕੀਆਂ ਤੋਂ ਬਾਅਦ ਜਿੱਥੇ ਅੰਮ੍ਰਿਤਸਰ ਪੁਲਿਸ ਪੂਰੇ ਤਰੀਕੇ ਦੇ ਨਾਲ ਸਰਗਰਮ ਹੋ ਚੁੱਕੀ ਹੈ ਤਾਂ ਪੁਲਿਸ ਕਲਮਚਾਰੀਆਂ ਦੇ ਵੱਲੋਂ ਜਿੱਥੇ ਸਤਾਰਕਤਾ ਵਧਾ ਦਿੱਤੀ ਗਈ ਹੈ ਤਾਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਪੁੱਲਰ ਦਾ ਇਹ ਕਹਿਣਾ ਹੈ ਕਿ ਗੋਲਡਨ ਟੈਂਪਲ ਦੇ ਆਲੇ ਦੁਆਲੇ ਤੇ ਅੰਦਰੂਨੀ ਹਿੱਸੇ ਦੇ ਵਿੱਚ ਐਸਡੀਪੀਸੀ ਦੇ ਸਹਿਯੋਗ ਦੇ ਨਾਲ ਵਧੀਕ ਸੁਰੱਖਿਆ ਤੈਨਾਤ ਕਰ ਦਿੱਤੀ ਗਈ ਹੈ ਤਾਂ ਡੀਸੀਪੀ ਲੈਵਲ ਦੇ ਅਧਿਕਾਰੀ ਸਿੱਧਾ ਮੌਕੇ ਦੀ ਨਿਗਰਾਨੀ ਕਰ ਰਹੇ ਨੇ ਉਨ੍ਹਾਂ ਸ਼ਰਧਾਲੂਆਂ ਨੂੰ ਵੀ ਭਰੋਸਾ ਦਿਵਾਇਆ ਕਿ ਪੂਰੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋ ਰਹੀ ਹੈ ਘਬਰਾਉਣ ਨਹੀਂ ਹੈ ਤਾਂ ਸੁਰੱਖਿਆ ਪ੍ਰਬੰਧ ਮਰਿਆਦਾ ਦੇ ਅਨੁਕੂਲ ਕਰਕੇ ਹੀ ਲਾਗੂ ਕੀਤੇ ਜਾਣਗੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਦਾ ਇਹ ਕਹਿਣਾ ਹੈ ਕਿ ਪੰਜਾਬ ਪੁਲਿਸ ਸਟੇਟ ਸਾਈਬਰ ਕ੍ਰਾਈਮ ਤੇ ਕੇਂਦਰੀ ਏਜੰਸੀਆਂ ਦੇ ਸਹਿਯੋਗ ਦੇ ਨਾਲ ਕੰਮ ਹੋ ਰਿਹਾ ਹੈ ਟੈਕਨੀਕਲ ਇਨਵੈਸਟੀਗੇਸ਼ਨ ਦੇ ਦੌਰਾਨ ਕਈ ਫੋਰੈਂਸਿਕ ਬੇਸ ਦੀਆਂ ਕੰਪਨੀਆਂ ਤੇ ਸਰਵਿਸ ਪ੍ਰੋਵਾਈਡਰਸ ਨਾਲ ਵੀ ਸੰਪਰਕ ਕੀਤਾ ਗਿਆ ਪਹਿਲੇ ਈਮੇਲ ਦੇ ਵਿੱਚ ਜੋ ਕੁਝ ਵੀ ਜਾਣਕਾਰੀ ਮਿਲੀ ਹੈ ਉਹ ਜ਼ਿਆਦਾਤਰ ਤਾਮਿਲਨਾਡੂ ਤੇ ਉਥਲੇ ਸਿਆਸੀ ਮਾਮਲਿਆਂ ਦੇ ਨਾਲ ਸੰਬੰਧਿਤ ਨਿਕਲੇ। ਉਹਨਾਂ ਦਾ ਕਹਿਣਾ ਹੈ ਕਿ ਫਰੀਦাবাদ ਤੋਂ ਸ਼ੁਭਮ ਦੂਬੇ ਨਾਮ ਦੇ ਨੌਜਵਾਨ ਨੂੰ ਪੁਲਿਸ ਨੇ ਰੀਟੇਨ ਕਰਕੇ ਤਵਦੀਸ਼ ਦੇ ਵਿੱਚ ਸ਼ਾਮਲ ਕੀਤਾ ਹੈ। ਦੱਸਿਆ ਗਿਆ ਹੈ ਕਿ ਉਹ ਬੀਟੈਕ ਪਾਸ ਆਊਟ ਹੈ। ਕੰਪਨੀਆਂ ਦੇ ਵਿੱਚ ਕੰਮ ਕਰ ਚੁੱਕਿਆ ਹੈ। ਲੈਪਟਾਪ ਤੇ ਫੋਨ ਵੀ ਜ਼ਬਤ ਹੋ ਚੁੱਕੇ ਨੇ ਉਸ ਦੇ। ਤਦ ਦੱਸਿਆ ਇਹ ਕਿ ਫੋਰੈਂਸਿਕ ਜਾਂਚ ਜਾਰੀ ਹੈ। ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਦਿੱਲੀ, ਫਰੀਦাবাদ ਤੇ ਤਾਮਿਲਨਾਡ ਪੁਲਿਸ ਨਾਲ ਸੰਪਰਕ ਕੀਤਾ ਗਿਆ। ਤਾਮਿਲਨਾਡੂ ਦੇ ਅਧਿਕਾਰੀਆਂ ਨੇ ਵੀ ਦੱਸਿਆ ਕਿ ਉੱਥੇ ਵੀ ਐਸੀ ਈਮੇਲਾਂ ਪਹੁੰਚੀਆਂ ਨੇ। ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ VPN ਤੇ ਟੈਕਨੋਲੋਜੀ ਦੀ ਵਰਤੋਂ ਲਗਾਤਾਰ ਇਸ ਮਾਮਲੇ ਦੇ ਵਿੱਚ ਜਾਂਚ ਹੋ ਰਹੀ ਹੈ ਹਾਲਾਂਕਿ ਪੁਲਿਸ ਟੀਮ ਹਰ ਪੱਖੋਂ ਜਾਂਚ ਕਰ ਰਹੀ ਉਹਨਾਂ ਇਹ ਵੀ ਕਿਹਾ ਕਿ ਸ਼ੁਭਮ ਦੂਬੇ ਨੂੰ ਸਿਰਫ ਰੀਟੇਨ ਕਰਕੇ ਪੁੱਛਗਿੱਛ ਕੀਤੀ ਗਈ ਹੈ ਹਾਲਾਂਕਿ ਉਸ ਤੇ ਕੋਈ ਇਲਜ਼ਾਮ ਨਹੀਂ ਹੈ ਜਾਂਚ ਦੇ ਨਤੀਜਿਆਂ ਤੋਂ ਬਾਅਦ ਹੀ ਅਗਲਾ ਕਦਮ ਚੁੱਕਿਆ ਜਾਵੇਗਾ ਕੀ ਕਿਹੜੀ ਹੈ ਪੁਲਿਸ ਵੱਲੋਂ ਐਕਸ਼ਨ ਲੈ ਲਿਆ ਗਿਆ ਸੀ ਔਰ ਪਹਿਲੇ ਦਿਨ ਤੋਂ ਹੀ ਅਸੀਂ ਬਹੁਤ مستਦੀਨ ਇਨਵੈਸਟੀਗੇਸ਼ਨ ਜੁਟੇ ਹੋਏ ਹਾਂ ਐਸਜੀਪੀਸੀ ਸਾਰੀਆਂ ਅਥਾਰਟिटीज ਦਾ ਅਨਟੱਚਾ ਔਰ ਉਹਨਾਂ ਦੇ ਤਾਲਮੇਲ ਨਾਲ ਹੀ ਸਿਕਿਉਰਿਟੀ ਅਰੇਂਜਮੈਂਟਸ ਜਿਹੜੇ ਆ 골ਡਨ ਟੈਂਪਲ ਦੇ ਜਿਹੜਾ ਆਲਾ ਦੁਆਲਾ ਤੇ ਅੰਦਰ ਵੀ ਪਲੇਨ ਪੋਸਟ ਵੀ ਤੇ ਜਿਹੜੇ ਐਸਜੀਪੀਸੀ ਟਾਸਕ ਫੋਰਸ ਦੇ ਸਹਿਯੋਗ ਨਾਲ ਉੱਥੇ ਵੀ ਪੂਰੀ ਸਿਕਿਉਰਿਟੀ ਜਿਹੜੀ ਆ ਉਹ ਤਾਇਨਾਤ ਹੈ ਡੀਸੀਪੀ ਲੈਵਲ ਦੇ ਇੱਕ ਅਫੀਸਰ ਸਾਡੇ ਇੰਚਾਰਜ ਨੇ ਉੱਥੋਂ ਦੇ ਔਰ ਜਿਹੜੀ ਬੌਮ ਡਿਸਪੋਜ਼ਲ ਸਕਵਾਡ ਆ ਸਾਡੀ ਪੰਜਾਬ ਪੁਲਿਸ ਦੀ ਉਹ ਵੀ ਉੱਥੇ ਹਾਜ਼ਰ ਰੱਖੀ ਗਈ ਹੈ ਜਸਟ ਐਜ਼ ਅ ਪ੍ਰੀਕਾਸ਼ਨਰੀ ਮੀਅਰ ਇਸ ਤੋਂ ਇਲਾਵਾ ਜਿਹੜੀ एसओजी ਸਾਡੀ ਹੈਟਾ ਸਪੈਸ਼ਲ ਆਪਰੇਸ਼ਨ ਗਰੁੱਪ ਦੀ ਉਹਦੀ ਵੀ ਟੁਕੜੀ ਉੱਥੇ ਹੈ ਸਾਡੀ ਆਪਣੀ ਸਵੈਡ ਟੀਮ ਵੀ ਹੈ ਐਂਟੀ ਰਾਇਡ ਪੁਲਿਸ ਫੋਰਸ ਵੀ ਡਿਪਲੋਏ ਕੀਤੀ ਗਈ ਹੈ ਤੋਂ ਮੈਂ ਤੁਹਾਡੇ ਮਾਧਮ ਨਾਲੇ ਸਾਰੇ ਸ਼ਰਦਾਲੂਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਸ਼ਨ ਇਹਦੀ ਕੇਸ ਦੀ ਕੀਤੀ ਜਾ ਰਹੀ ਹੈ ਕੋਈ ਘਬਰਾਉਣ ਦੀ ਗੱਲ ਨਹੀਂ ਹੈ ਪੁਲਿਸ ਜਿਹੜੀ ਹੈ ਉੱਥੇ ਪੂਰੀ ਤਰ੍ਹਾਂ ਚੌਕਸ ਹੈ ਔਰ ਪੂਰੇ ਸਕਿਉਰਿਟੀ ਅਰੇਂਜਮੈਂਟਸ ਇਨ ਪਲੇਸ ਨੇ ਔਰ SGPC ਦੇ ਸਹਿਯੋਗ ਨਾਲ ਮर्यादा ਨੂੰ ਰੱਖਦੇ ਹੋਏ ਸਾਰੇ ਅਰੇਂਜਮੈਂਟਸ ਪਲੇ ਆਰ ਐਨ ਪਲੇਸ ਇਸ ਤੋਂ ਲਗਾਂਡਾ ਇਨਵੈਸਟੀਗੇਟਿਵ ਪਾਰਟ ਹੈ ਉਹਦੇ ਚ ਵੀ ਅਸੀਂ ਸੈਂਟਰਲ ਏਜੰਸੀਜ਼ ਔਰ ਆਪਣਾ ਸਟੇਟ ਸਟੇਟ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਕਿਉਂਕਿ ਸਾਡੇ ਮਾਨਯੋਗ CM ਸਾਹਿਬ ਵੱਲੋਂ ਤੇ ਡੀਜੀ ਸਾਹਿਬ ਵੱਲੋਂ ਵੀ ਇਹਦੀ ਬਹੁਤ ক্লোਜ਼ਲੀ ਮਾਨੀਟਰ ਕੀਤੀ ਜਾ ਰਹੀ ਹੈ ਪਹਿਲੇ ਦਿਨ ਤੋਂ ਹੀ ਔਰ ਇਹਦੇ ਚ ਜਿਹੜੇ ਤੁਹਾਨੂੰ ਜਿਵੇਂ ਪਤਾ ਹੈ ਇਹ ਸਾਈਬਰ ਸਪੇਸ ਇੱਕ ਬੜੀ ਵਾਸਟ ਸਪੇਸ ਹੈਗੀ ਹੈ ਬਹੁਤ ਤਰ੍ਹਾਂ ਦੇ ਟੈਕਨੋਲੋਜੀਜ਼ ਯੂਜ਼ ਕੀਤੀਆਂ ਜਾਂਦੀਆਂ ਹਨ ਬਹੁਤ ਸਾਰੀਆਂ ਫੋਰਨ ਬੇਸ ਕੰਪਨੀਆਂ ਜ਼ਿਆਦਾ ਇਹਦੇ ਵਿੱਚ ਜਿਹੜੇ ਆਪਣੇ ਨੇਟਿਵ ਦੇ ਜਿਹੜੇ ਯੂਜ਼ਰਸ ਨੂੰ ਪ੍ਰੋਵਾਈਡ ਕੀਤੇ ਜਾਂਦੇ ਉਹਨਾਂ ਵੱਲੋਂ ਪਲੈਟਫਾਰਮਸ ਔਰ ਬਹੁਤ ਸਾਰੀਆਂ ਮੇਨ ਕੰਪਨੀ ਜਿਵੇਂ ਮਾਈਕਰੋਸਾਫਟ ਹੈ ਜਾਂ ਹੋਰ ਹੈ ਉਹ ਅੱਗੇ ਲੀਜ਼ ਵੀ ਕਰਦੇ ਆ ਆਪਣੀਆਂ ਜਿਹੜੀਆਂ ਕੰਪਨੀਆਂਜ਼ ਨੂੰ ਸੋ ਉਹਦੇ ਵਿੱਚ ਕਈ ਵਾਰ ਰਿਪਲਾਈ ਵਗੈਰਾ ਜਿਹੜੇ ਅਸੀਂ ਮੰਗਦੇ ਆ ਉਹਦੇ ਟਾਈਮ ਲੱਗ ਜਾਂਦਾ ਔਰ ਜੋ ਕੰਟੈਂਟਸ ਨੇ ਹੁਣ ਤੱਕ ਦੀਆਂ ਮੇਲਜ਼ ਨਹੀਂ ਆਈਆਂ ਅਸੀਂ ਇਸ ਵਾਂਝ ਦੋ ਐਫਆਈਆਰਜ਼ ਵੀ ਦਰਜ ਕਰ ਚੁੱਕੇ ਹਾਂ ਉਹਦੇ ਚ ਮੇਨਲੀ ਕੰਟੈਂਟ ਸਦਰਨ ਸਟੇਟਸ ਜਿਹੜਾ ਸਾਡੇ ਮੁਲਕ ਦੀਆਂ ਉਹਨਾਂ ਬਾਰੇ ਹੈਗਾ ਉਹਦੇ ਚ ਬੇਸਿਕਲੀ ਤਾਮਿਲਨਾਡ ਬਾਰੇ ਜ਼ਿਆਦਾ ਗੱਲ ਕੀਤੀ ਜਾ ਰਹੀ ਹੈ ਉੱਥੋਂ ਦੀ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕੀਤੀ ਜਾ ਰਹੀ ਹੈ ਉੱਥੋਂ ਦੇ ਕੁਝ ਜਿਹੜੀਆਂ ਇਨਸੀਡੈਂਟਸ ਨੇ ਉਹਨਾਂ ਬਾਰੇ ਇਹਦੇ ਬਾਰੇ ਚਰਚਾ ਹੈ ਔਰ ਡਿਫਰੈਂਟ ਡਿਫਰੈਂਟ ਜਿਹੜੀ ਜਗਾ ਦੇ ਵਿੱਚ ਨਾਲ ਟੈਗ ਕੀਤਾ ਜਾਂਦਾ ਔਰ ਸ੍ਰੀ ਦਰਬਾਰ ਸਾਹਿਬ ਬਾਰੇ ਜ਼ਿਕਰ ਥੋੜਾ ਜਿਹਾ ਕਰਕੇ ਤੇ ਉਹਦੇ ਨਾਲ ਮੈਨੂੰ ਇਹ ਲੱਗਦਾ ਕਿ ਮੇਰੀ ਆਪਣੀ ਇੱਕ ਇਹਦੇ ਚ ਜੋ ਡੇਰ ਰੀਡਿੰਗ ਤੋਂ ਪਤਾ ਲੱਗਦਾ ਕਿ ਉਹ ਹਾਈਪ ਵੀ ਕ੍ਰੀਏਟ ਕਰਕੇ ਅਟੈਨਸ਼ਨ ਸੀਕ ਵੀ ਕਰਨਾ ਚਾਹੁੰਦੇ ਹੋ ਉਸ ਚੀਜ਼ਾਂ ਬਾਰੇ ਜਿਹੜੇ ਲੋਕਾਂ ਦੇ ਨਾਮ ਜ਼ਿਕਰ ਕੀਤੇ ਆ ਮੇਲਸ ਦੇ ਵਿੱਚ ਉਹ ਵੀ ਜਿਹੜੇ ਲੋਕ ਨੇ ਉਹ ਸਾਊਥ ਇੰਡੀਆ ਨੂੰ ਹੀ ਜ਼ਿਆਦਾਤਰ ਬਿਲੋਂਗ ਕਰਦੇ ਆ ਇਹ ਜਿਨ੍ਹਾਂ ਨੂੰ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਅਟੈਂਸ਼ਨ ਜਿਵੇਂ ਸੀ ਕੀਤੀ ਜਾਂਦੀ ਹੈ ਬਟ ਅਸੀਂ ਇਹਨੂੰ ਬਹੁਤ ਸੀਰੀਅਸਲੀ ਲਿਆ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਜਿਹੜੀ ਹੈ ਉਹ ਸੈਂਟਰਲ ਏਜੰਸੀਜ਼ ਦੀ ਸਹਿਯੋਗ ਨਾਲ ਇਹ ਸਾਡੇ ਸਟੇਟ ਸਾਈਬਰ ਕ੍ਰਾਈਮ ਦੀ ਸਹਿਯੋਗ ਨਾਲ ਅਸੀਂ ਫਰੀਦাবাদ ਪਹੁੰਚੇ ਜਿਹੜੀ ਸਾਨੂੰ ਇੱਕ ਲੀਡ ਮਿਲੀ ਸੀਗੀ ਉਹਦੇ ਤੇ ਕੰਮ ਕੀਤਾ ਜਾ ਰਿਹਾ ਹੈ ਸ਼ੁਭਮ ਦੁਬੇ ਨਾਮ ਦਾ ਇੱਕ ਸੌਫਟਵੇਅਰ ਇੰਜੀਨੀਅਰ ਹੈ ਉਨੂੰ ਅਸੀਂ ਰਾਉਂਡ ਅਪ ਕੀਤਾ ਉਹਦੀ ਡਿਟੇਲ ਚ ਪੁੱਛਕਿਛ ਕੀਤੀ ਜਾ ਰਹੀ ਹੈ ਉਹਦੇ ਡਿਵਾਈਸ ਜਿਹੜੇ ਲੈਪਟਾਪ ਤੇ ਫੋਨ ਉਹ ਵੀ ਕਬਜ਼ੇ ਚ ਲੈ ਗਏ ਹੈ ਔਰ ਇਹਦੀ ਜਿਹੜੀ ਕੁਆਲਿਫਿਕੇਸ਼ਨ ਹੈ ਉਹ ਡੀਟੈਕ ਹੈਗੀ ਹੈ ਔਰ ਵੱਖ-ਵੱਖ ਕੰਪਨੀਆਂ ਚ ਕੰਮ ਕਰ ਚੁੱਕਿਆ ਬਟ ਅਜੇ ਉਹਦੇ ਤੇ ਅਸੀਂ ਕਹਿ ਸਕਦੇ ਸਾਨੂੰ ਪਾਰਸ਼ਲ ਸਕਸੈਸ ਮਿਲੀ ਹੈ ਕਿਉਂਕਿ ਜਿੰਨੀਦਰ ਤੱਕ ਬਿਲਕੁਲ ਪਿੰਪੁਆਇੰਟ ਨਹੀਂ ਹੁੰਦਾ ਕਾਫੀ ਇਨਫੋਰਮੇਸ਼ਨ ਅਜੇ ਬਾਕੀ ਆਉਣੀ ਹੈ ਕੰਪਨੀਆਂ ਤੋਂ ਸਰਵਿਸ ਪ੍ਰੋਵਾਈਡਰਸ ਤੋਂ ਤੋਂ ਤੇ ਅਸੀਂ ਕੰਮ ਕਰ ਰਹੇ ਆ ਬਟ ਜਿਹੜੀ ਫਰਸਟ ਮੇਲ ਆਈ ਸੀ ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਥੇ ਤੱਕ ਪਹੁੰਚੀ ਹੈ ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜਿੰਨੀ ਵੀ ਗੱਲ ਹੈ ਤੁਹਾਨੂੰ ਐਵਰੀ ਡੇ ਮੈਂ ਅਪਡੇਟ ਕਰਦਾ ਹੀ ਆ ਔਰ ਸਾਡੇ ਵੱਲੋਂ ਕੋਈ ਇਹੋ ਜੀ ਚੀਜ਼ ਨਹੀਂ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਸਕੇ ਤੇ ਨਾ ਕੀਤੀ ਜਾਂਦੀ ਹੋਵੇ ਸੋ ਆਪਾਂ ਰਿਯੂਮਰਸ ਤੋਂ ਵੀ ਇਕਲ ਸੁਚੇਤ ਵੀ ਰਹਿਣਾ ਤੇ ਮੈਂ ਸੰਗਤਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਸਾਂਹ ਤੇ ਆਪਾਂ ਸਾਰੇ ਮਤਮਸਤਕ ਹੁੰਨੇ ਆ ਤੇ ਅਸੀਂ ਪੂਰੀ ਤਰ੍ਹਾਂ ਮੁਸ਼ਤਿਹਦ ਆ ਔਰ ਉਸਤੇ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਤੁਹਾਨੂੰ ਸਕਸੈਸ ਦੱਸਾਂਗੇ ਅਕੀਊਜ਼ ਬਾਰੇ ਔਰ ਬ੍ਰੇਕਥਰੂਅ ਤੇ ਜਲਦੀ ਮਿਲ ਕੇ ਔਰ ਸਾਰੀ ਤੁਹਾਡਾ ਨਾਲ ਸ਼ੇਅਰ ਕੀਤੀ ਜਾਊਗੀ ਕਿਉਂਕਿ ਸਾਰਾ ਟਰਾਂਸਪੇਰੈਂਟਲੀ ਵਰਕ ਇੱਤੇ ਕੀਤਾ ਜਾ ਰਿਹਾ ਹੈ ਸ਼ੁਭਮ ਦੁਬੇ ਜੀ son of ਸੰਜੇ ਕੁਮਾਰ ਦੁਬੇ ਡਰੈਸ ਹੈਗਾ 184 ਜਵਾਰ ਕਲੋਨੀ ਐਨਆਰਟੀ ਫਰੀਦাবাদ ਸਰ ਜਿਹੜਾ ਕੰਟੈਂਟ ਬਾਰੇ ਤੁਸੀਂ ਦੱਸਿਆ ਕਿ ਸਾਊਥਰਨ ਕੰਟੈਂਟ ਸੀਗਾ ਕੰਟੈਂਟ ਕਿਸ ਤਰ੍ਹਾਂ ਦਾ ਸੀ ਡਿਸਕ੍ਰਾਈਬ ਕਰਦੇ ਕਿ ਉਧਰ ਜੋ ਜਿਹੀ ਥ੍ਰੈਟ ਸੀਗੀ ਜਾਂ ਨਾਲ ਕੋਈ ਹੋਰ ਵੀ ਅਟੈਚ ਆਇਆ ਹੈ ਬਹੁਤ ਸਾਰੀਆਂ ਚੀਜ਼ਾਂ ਜੀ ਮੈਂ ਤੁਹਾਨੂੰ ਜਿਵੇਂ ਕਿਹਾ ਮੇਨ ਜਿਹੜੀ ਮੇਲ ਦਾ ਕੰਟੈਂਟ ਹੈ ਉਹ ਡੀਐਮਕੇ ਇੱਕ ਪਾਰਟੀ ਹੈ ਪੋਲਿਟੀਕਲ ਪਾਰਟੀ ਉਹ ਨਾ ਬਾਰੇ ਜ਼ਿਆਦਾ ਗੱਲ ਕਰ ਰਹੀ ਹੈ ਅੰਨਾ ਯੂਨੀਵਰਸਿਟੀ ਦੇ ਸਟੂਡੈਂਟਸ ਨਾਲ ਗਰਲ ਸਟੂਡੈਂਟਸ ਬਾਰੇ ਜ਼ਿਕਰ ਕਰ ਰਹੇ ਹੈ ਬਹੁਤ ਸਾਰੇ ਨਾਮ ਜਿਹੜੇ ਇਦਾਂ ਦੇ ਹੈਗੇ ਆ ਵਿੱਚ ਦਿੱਤੇ ਗਏ ਆ ਉਹ ਡਿਫਰੈਂਟ ਜਿਹੜੇ ਬੰਦੇ ਹੈਗੇ ਉਹ ਜ਼ਿਆਦਾਤਰ ਨਾਮ ਵੀ ਸਾਊਥ ਇੰਡੀਆ ਦੇ ਨਾਲ ਰਿਲੇਟਡ ਹੈਗੇ ਔਰ ਮਤਲਬ ਤਾਮਿਲ ਅਨਾਡ ਦੇ ਬਾਰੇ ਜ਼ਿਆਦਾ ਜ਼ਿਕਰ ਕੀਤਾ ਜਾ ਰਿਹਾ ਔਰ ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਅਸੀਂ ਬਾਰਲੀਆਂ ਸਟੇਟਸ ਦੀ ਪੁਲਿਸ ਯੂਨਿਟਸ ਨਾਲ ਵੀ ਉਹਨਾਂ ਦੇ ਸੀਨੀਅਰ ਆਫਸਰ ਨਾਲ ਇਨ ਟੱਚ ਆ ਤਾਮਿਲਨਾਡ ਤੇ ਕੇਰਲਾ ਦੇ ਵਿੱਚ ਤੇ ਉਹਦੇ ਵਿੱਚ ਵੀ ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਵੀ ਬਹੁਤ ਸਾਰੀਆਂ ਇਦਾਂ ਦੀ ਮੇਲ ਮੇਲਜ਼ ਆ ਚੁੱਕੀਆਂ ਜਿਨ੍ਹਾਂ ਤੇ ਉਹ ਵੀ ਇਨਵੈਸਟੀਗੇਟ ਕਰ ਰਹੇ ਆ ਕਾਫੀ ਸਮੇ ਤੋਂ ਸ਼ੁਭਮ ਸਾਨੂੰ ਇੰਡੀਕੇਟਿਵ ਰੋਲ ਆ ਜੀ ਫਰੋਮ ਟੈਕਨੀਕਲ ਇਨਵੈਸਟੀਗੇਸ਼ਨ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਆ ਲੈਟ ਮੀ ਬੀ ਵੈਰੀ ਕਲੀਅਰ ਔਰ ਵੈਰੀਫਾਈ ਕਰਕੇ ਜਦੋਂ ਸਾਡੇ ਕੋਲ ਬਿਲਕੁਲ ਫਾਈਨਲ ਪਿਕਚਰ ਕਲੀਅਰ ਹੁੰਦੀ ਹੈ ਤਾਂ ਅਸੀਂ ਸ਼ੇਅਰ ਕਰਾਂਗੇ ਕਿ ਕਿ ਜਿਹੜੀ ਕਾਮੀ ਲਾਖ ਦੀ ਸਰਕਾਰ ਹੈ ਉਸ ਨੂੰ ਵੀ ਇਸ ਨੂੰ ਵੀ ਈਮੇਲ ਕਰਕੇ ਪਹੁੰਚ ਦਿੱਤੀ ਗਈ ਸੀ ਜੀ ਸੀ ਐਸ ਕਾਫੀ ਉਹਨਾਂ ਦੇ ਦੱਸਣ ਮੁਤਾਬਕ ਕਾਫੀ ਮੇਲਸ ਉਹਨਾਂ ਕੋਈਆਂ ਆਈਆਂ ਜਿੱਤੇ ਉਹ ਕੰਮ ਕਰ ਰਹੇ ਨੇ ਜੇ ਬ੍ਰੇਕਥਰੂ ਨਹੀਂ ਹੈ ਦੇਖੋ ਇਹ ਤਾਂ ਮੈਂ ਤੁਹਾਨੂੰ ਵੀ ਪਤਾ ਮੈਨੂੰ ਵੀ মিডিਆ ਨੌਲੇਜ ਤੋਂ ਪਤਾ ਲੱਗਿਆ ਕਿ ਦਿੱਲੀ ਸਕੂਲਾਂ ਨੂੰ ਆਈ ਕਿਸੇ ਹੋਰ ਜਗ੍ਹਾ ਆਈ ਤੇ ਮਾਨਯੋਗ ਅਦਾਲਤਾਂ ਦੇ ਵਿੱਚ ਆਈ ਕੁਝ ਅਸੈਂਬਲੀਜ਼ ਦੇ ਵਿੱਚ ਆਈ ਸੋ ਮੇਰਾ ਮੈਨ ਕਹਿਣ ਦਾ ਮਕਸਦ ਹੈ ਕਿ ਟੈਕਨੋਲੋਜੀ ਨੂੰ ਮਿਸਯੂਜ਼ ਕਰ ਰਹੇ ਹੈ ਕੁਝ ਐਂਟੀ ਸੋਸ਼ਲ ਐਲੀਮੈਂਟਸ ਜਿਹੜੇ ਕਿ ਮਤਲਬ ਉਹਨਾਂ ਦਾ ਮੋਟਿਵ ਜਿਹੜਾ ਫੁਰੇ ਜਾਣ ਤੋਂ ਬਾਅਦ ਹੀ ਕਲੀਅਰ ਹੋਏਗਾ ਅਰੇ ਸਾਰੇ ਬਾਕੀ ਜਿਹੜੀ ਕੀ ਚੱਲੀ ਰਹੇ ਨੇ ਇੰਡੀਆ ਦੇ ਨਹੀਂ ਇੰਡੀਆ ਤੋਂ ਬਾਤ ਦੇ ਦੇਖੋ ਬਦਰ ਕੀ ਹੁੰਦਾ ਹੈ ਕਿ ਜਿਹੜਾ ਡਾਰਕ ਨੈਟ ਹੈ ਤੇ ਹੋਰ ਚੀਜ਼ਾਂ ਨੇ ਨਾ ਜੀ ਇਹਦੇ ਵਿੱਚ ਜਿਹੜਾ ਵੀਪੀਐਨ ਹੈ ਉਹਦੇ ਤੰਗਾਈ ਵੀ ਜਿਹੜਾ ਆਈਪੀ ਐਡਰੈਸ ਜਿਹੜਾ ਤੁਹਾਨੂੰ ਪਤਾ ਕਨਸੀਲ ਕਰਕੇ ਤੇ ਮਿਸਲੀਡ ਕੀਤੀ ਜਾਂਦੀ ਕੋਸ਼ਿਸ਼ ਕੀਤੀ ਜਾਂਦੀ ਹੈ दैट ਵੀ ਆਲ نو ਇਹ ਕਾਮਨ ਨੋਲੇਜ ਹੈ ਸਾਰਿਆਂ ਨੂੰ ਪਤਾ ਐ ਇਸ ਗੱਲ ਦਾ ਕਿ ਜੇ ਆਪਾਂ ਉਹਨੂੰ ਯੂਜ਼ ਕਰਦੇ ਆ ਉਹ ਸੌਫਟਵੇਅਰ ਨੂੰ ਤਾਂ ਸਾਡਾ ਆਈਪੀ ਐਡਰੈਸ ਬਾਹਲੇ ਮੁਲਕ ਦਾ ਦਿਖੇਗਾ ਚਾਹੇ ਅਸੀਂ ਇੱਥੇ ਬੈਠੇ ਆ। ਸੋ ਬਟ ਆਪਾਂ ਪੂਰੀ ਤਰ੍ਹਾਂ ਇਸ ਤੇ ਕੰਮ ਕਰ ਰਹੇ ਆ ਐਂਡ ਪੰਜਾਬ ਪੁਲਿਸ ਇਸ ਫੁਲੀ ਕੰਪੀਟੈਂਟ ਔਰ ਅਸੀਂ ਸਾਰੀ ਪਾਰਟੀ ਸਾਡੀ ਦੋ ਦਿਨ ਤੋਂ ਹੀ ਇਹ ਕੰਮ ਕਰ ਰਹੀ ਆ ਐਂਡ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹਦੇ ਚ ਅਸੀਂ ਬ੍ਰੇਕਥਰੂ ਦੋਣਾ ਸ਼ੇਅਰ ਕਰਾਂਗੇ। ਜੀ ਸਰ ਕਮੇਟੀ ਮੁੱਟ ਮੈਂ ਜੀ ਹੋਰ ਸਾਥੀ ਵੀ ਹੈਗੇ ਨੇ ਸਰ ਇਸ ਦੇ ਕੋਈ ਕਹਿਣਾ ਬੜਾ ਮੁਸ਼ਕਿਲ ਆ ਜੇ ਪਹਿਲਾਂ ਕਲਿੰਚ ਹੋ ਜੇ ਸਾਰੀ ਗੱਲ ਜੀ ਡੈਫੀਨਿਟਲੀ ਜੇ ਰਿਟੇਨਡ ਹੈ ਤੇ ਬੰਦਾ ਇਤੋਂ ਸਾਰੀ ਗੱਲ ਹੀ ਕਲੀਅਰ ਹੋਏਗੀ ਹੋ ਸਕਦਾ ਸਾਥੀ ਹੋਣ ਇੱਕ ਕਰਦਾ ਕੀ ਹੈ ਸਰ ਸਾਫਟਵੇਅਰ ਇੰਜੀਨੀਅਰ ਹੈ ਜੀ ਉਹ ਅਲੱਗ-ਅਲੱਗ ਕੰਪਨੀਅਤਾਂ 'ਚ ਕੰਮ ਕਰਦਾ ਰਿਹਾ ਹੁਣ ਇਸ ਵੇਲੇ ਫ੍ਰੀ ਹੈ ਆ ਜਿਹੜੀਆਂ ਬਾਕੀ ਵਕਫਾ ਸਿਰ ਨੂੰ ਤੱਕੇ ਗਈ ਆਪਸ ਟੈਕਸ਼ਨ ਹੈ ਜੀ ਉਹਨਾਂ ਨੂੰ ਹਾਂਜੀ ਜਿਹੜਾ ਦਿੱਲੀ ਜਾਂ ਹੋਰ ਸ਼ਹਿਰਾਂ ਤੋਂ ਵੀ ਤਰਕੀਆਂ ਲਈਏ ਸੀ ਆਪਸ ਤੋਂ ਲਈਏ ਦੇਖੋ ਜੋ ਤਾਮਿਲਨਾਡ ਪੁਲਿਸ ਨਾਲ ਸਾਡੀ ਗੱਲ ਹੋਈ ਆ ਉਹਨਾਂ ਨੂੰ ਲੱਗ ਉੱਥੇ ਉਸ ਏਰੀਆ ਚ ਕਾਫੀ ਹੋ ਰਹੀ ਔਰ ਇਹਦਾ ਜਿਹੜਾ ਕੰਟੈਂਟ ਹੈ ਇਹ ਜ਼ਿਆਦਾ ਤਾਮਿਲਨਾਡ ਨਾਲ ਰਿਲੇਟਡ ਹੈ ਤੁਸੀਂ ਵੀ ਸਾਰੀ ਗੱਲ ਸਮਝਦੇ ਹੋ ਛੋ ਅਸੀਂ ਇੱਥੇ ਇੰਟਰਸਟ ਡਰਾ ਕਰਦੇ ਆ ਕਿ ਕੋਈ ਇਹ ਸ਼ਰਾਰਤੀ ਅੰਸਰ ਨੇ ਜਿਹੜਾ ਇਦਾਂ ਦਾ ਕੰਮ ਕਰ ਰਿਹਾ ਐ ਐਂਡ ਹੂ ਜਿਹੜੇ ਕਿ ਕੰਪਿਊਟਰ ਜਿਹੜਾ ਸਾਈਬਰ ਸਪੇਸ ਹੈ ਤੇ ਜਿਹੜੀ ਅੱਜ ਕੱਲ ਟੈਕਨੋਲੋਜੀ ਹੈ ਉਹਨੂੰ ਮਿਸਯੂਜ਼ ਕਰਦੇ ਨਹੀਂ ਅਜੇ ਤੱਕ ਕੋਈ ਕ੍ਰਿਮਿਨਲ ਰਿਕਾਰਡ ਨਹੀਂ ਸਾਹਮਣੇ ਆਇਆ ਜੀ ਅਰੇ ਅਸੀਂ ਨਹੀਂ ਅਸੀਂ ਕੀਤਾ ਜੀ ਅਸੀਂ ਉਹਦੀ ਪੁੱਛਗਿੱਛ ਕੀਤੀ ਉਹਨੂੰ ਡਿਟੇਨ ਕੀਤਾ ਔਰ ਉਹਨੂੰ ਨੋਟਿਸ ਦੇ ਕੇ ਅਸੀਂ ਸ਼ਾਮਲ ਤਫ਼ਤੀਸ਼ ਹੋ ਕੇ ਦੀ ਇਨਵੈਸਟੀਗੇਸ਼ਨ ਦਾ ਪਾਰਟ ਹੈ he is being questioned and investigated नामजद जो लेके ਕਰਦਾ ਯਾਰ ਨਾਮਜਦ ਜਦੋਂ ਲੈ ਕੇ ਆਏ ਆ ਨਾਮਜਦ ਤੋਂ ਬਾਅਦ ਹੀ ਆ ਨਾ ਹਾਂਜੀ ਲੈ ਕੰਮ ਕੀ ਕਰਦਾ ਲੈ ਲੈ ਉਹ ਇਸ ਕੰਦੀਏ ਐਕਸਪਰਟ ਹੋ ਗਿਆ ਕੰਮ ਕੀ ਕਰਦਾ ਜੋਬ ਪਰਫਾਈਟ ਨਹੀਂ ਹੈ ਦਾ ਮੈਂ ਦੱਸਿਆ ਸੌਫਟਵੇਅਰ ਇੰਜੀਨੀਅਰ ਹੈ ਦੋ ਕੰਪਨੀਆਂ ਚ ਪਹਿਲਾਂ ਕੰਮ ਕਰ ਚੁੱਕਿਆ ਔਰ ਉਸ ਤੋਂ ਬਾਅਦ ਹੋਣੇ ਹੀ ਇਸ ਉਹ ਉਹ ਜਗਾ ਡੈਸਟੀਨੇਸ਼ਨ ਮੈਂ ਤੁਹਾਡਾ ਬਾਅਦ ਚ ਗੱਲ ਕਰਾਂਗਾ ਬਟ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਆਪਣਾ ਸਾਰਿਆਂ ਦਾ ਮੰਤਵ ਹੀ ਇਹ ਹੋਣਾ ਚਾਹੀਦਾ ਹੈ ਔਰ ਹੈਗਾ ਵੀ ਹੈ ਕਿ ਅਸੀਂ ਨਤੀਜੇ ਤੇ ਪਹੁੰਚੀਏ ਕੋਕੋ ਪੈਸਾ ਉਹਦੇ ਡਿਫਰੈਂਟ ਡਿਫਰੈਂਟ ਨਾਮ ਦੇ ਦਿੰਦੇ ਆ ਲੋਕਾਂ ਦੇ ਕਿਤੇ ਸੀਐਮ ਹਾਊਸ ਦਾ ਦਿੱਤਾ ਕਿਤੇ ਹੋਰ ਦਿੱਤਾ ਉਹ ਦੈਟ ਇਜ਼ ਓਨਲੀ ਐ ਟੈਕਟਿਕਸ ਕੇ ਜਿੰਨਾ ਸਾਡਾ ਅਟੈਂਸ਼ਨ ਡਾਇਵਰਟ ਕਰਨ ਵਾਲੀ ਗੱਲ ਹੈ ਬੇਨ ਆਪਸੀ ਹਾਂਜੀ ਉਹ ਅਲੱਗ-ਅਲੱਗ ਜਿਹੜੀਆਂ ਮੇਲਸ ਤੋਂ ਆ ਰਹੀਆਂ ਪਹਿਲਾਂ ਆਊਟਲੁੱਕ ਤੋਂ ਸੀ ਹੁਣ ਹੌਟਮੇਲ ਪਿੱਛੇ ਲੇਟਸ ਜਿਹੜੀਆਂ ਆਈਆਂ ਸੀ ਸੋ ਇਸ ਕਰਕੇ ਇਸ ਤੋਂ ਗੱਲ ਕਲੀਅਰ ਹੁੰਦੀ ਹੈ ਕਿ ਬੰਦੇ ਕੰਪਿਊਟਰ ਦੀ ਨੌਲੇਜ ਵਾਲੇ ਨੇ ਇਹ ਸਾਰੀ ਸ਼ਰਾਰਤ ਕੀਤੀ ਜਾ ਰਹੀ ਹੈ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਨੇ ਤੇ ਗੁਰੂ ਮਹਾਰਾਜ ਦੀ ਬੜੀ ਕਿਰਪਾ ਜਿਸ ਸਿਸਟਮ ਬਾਰੇ ਉਹ ਗੱਲ ਕਰ ਰਿਹਾ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਸਕਸੈਸ ਤੁਹਾਡ ਨਾਲ ਸ਼ੇਅਰ ਕੀਤੀ ਜਾਵੇ ਜੀ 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 24 ਹਾਲ ਜੀ ਫੋਰਨ ਇਲੈਕਸ਼ਨ ਦੇ ਵਿੱਚ ਕੇਸ ਨਜ਼ਰ ਆ ਰਿਹਾ ਹੈ ਜੀ ਬਦਰ ਜੀ ਦੇਖੋ ਟੂ अर्ਲੀ ਟੂ ਸੇ ਐਵੇਂ ਆਪਾਂ ਗਲਤ ਗੱਲ ਕਹਿ ਦਈਏ ਉਹ ਵਾਜਬ ਨਹੀਂ ਹੋਏਗੀ ਮੇਰੇ ਵਾਸਤੇ ਉਹੀ ਗੱਲ ਮੈਂ ਕਰਾਂਗਾ ਜਿੰਨੀ অথੈਨਟੀਕੇਟਡ ਹੈ ਸਰ ਤੁਹਾਨੂੰ ਲੱਗਦਾ ਜੋ ਕੇਸਾਰੇ ਉਸੇ ਤਰ੍ਹਾਂ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਇਹ ਆਪਣਾ ਵੀ ਮੈਸੇਜ ਜਿਹੜਾ ਸੀ ਉਹ ਪਹੁੰਚਾਉਣਾ ਚਾਹੁੰਦੇ ਸੀਗੇ ਤਾਂ ਕਰਕੇ ਉਹਨੇ ਬੋਲਣ ਦਾ ਆਪਣਾ ਨਾਮ ਲਿਖਿਆ ਕਿ ਸਿਆਲ ਆ ਸਾਡਾ ਮਕਸਦ ਲੱਗਦਾ ਹੈ ਤਾਂ ਇਸੇ ਦੇਖੋ ਮੈਨੂੰ ਕਹਿਣਾ ਮੈਂ ਤਾਂ ਆਪਣੀ ਤੋੜੀ ਜਿਹੜੀ ਮੇਰੀ ਇੱਕਮਨ ਅਨ ਇਨਵੈਸਟੀਗੇਟਿਵ ਜਾਂ ਮੇਰੀ ਉਹਨੂੰ ਡੇਅ ਰੀਡਿੰਗ ਤੋਂ ਬਾਅਦ ਆਪਣਾ ਇਮਪ੍ਰੈਸ਼ਨ ਹੈ ਜਾਂ ਪੁਲਿਸ ਦੀ ਇਨਵੈਸਟੀਗੇਟਿਵ ਏਜੰਸੀ ਦਾ ਇਮਪ੍ਰੈਸ਼ਨ ਹੋਏ ਆਰਾ ਦਿਖਾ ਦੀ ਐਕਸ ਦੀ ਗੱਲ ਚੱਲੀ ਸੀ ਵੀ ਆਡੀ ਐਕਸ ਜਿਹੜਾ ਪਾਈਪਾਂ ਦੇ ਵਿੱਚ ਯੂਜ਼ ਕੀਤਾ ਗਿਆ ਕੋਈ ਹੈਗਾ ਸੀ ਪਲਾਨ ਕਿ ਜਾਂ ਉਹ ਜਿਨ੍ਹਾਂ ਨੇ ਦੇਖੋ ਪੈਸਾ ਵਾਜੇ ਗੱਲ ਕਲੀਅਰ ਨਹੀਂ ਹੋਈ ਮੈਂ ਵੀ ਕੱਲ ਕੱਚੀ ਨਹੀਂ ਕਰਨਾ ਚਾਹੁੰਦਾ ਬਿਲਕੁਲ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਔਨ ਟਰੈਕ ਆ ਔਰ ਜਿਦਵੀ ਬ੍ਰੇਕਥਰੂ ਮਿਲਦੀ ਹੈ ਤੁਹਾਨੂੰ ਫਿਰ ਇਮੀਡੀਏਟਲੀ ਸ਼ੇਅਰ ਕੀਤੀ ਜਾਏਗਾ ਦਾਸਤਾ ਤਾ ਵਾਜੀ ਫਰੀਦਾ ਬਾਦੀ ਰਹਿੰਦੇ ਹੈ ਜੀ ਥੈਂਕ ਯੂ ਬੰਦਾ ਪੇਲ ਕਰ ਲਿਆ ਸਰ ਬੰਦਾ ਜੀ ਕਰ ਲਿਆ ਹੈ ਸੀ ਸਕਿਉਰਟੀ ਹੋ ਸਕਦਾ ਹੈ